ਲੈ ਸੱਜਣੋ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਮੱਝ ਲੱਗਿਆ ਘਰੇਲੂ ਸੱਜਣ ਕੋਲੇ ਦਿਖਾਉਣ। ਸੂਆ ਬਾਈ ਕਹਿੰਦਾ ਤੀਜਾ ਸੂੰਦੀ ਆ, ਗੱਭਣ ਆ, ਕੱਢਦੀ ਆ 5-7 ਦਿਨ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਇੱਕ ਵਾਰੀ ਲੈ ਵੀ ਅਡਰ ਦਿਖਾ ਦੀਂ ਇੱਥੋਂ, ਥੋੜਾ ਡਰਦੀ ਜ਼ਰੂਰ ਆ। ਲੇਵਾ ਇਹ ਮੰਨ ਲਓ ਵੀ ਪੰਡ ਲੇਵੇ ਵਾਲੀ ਲਾ ਦੂਗੀ, ਇੱਥੋਂ ਕਰਾ ਦੇ ਚੈੱਕ, ਅੱਗੇ ਪਿੱਛੇ ਵਾਲਾ ਲੇਵਾ ਰੱਖੂ, ਚੰਗੀ ਕੁਆਲਿਟੀ ਵਾਲੀ ਆ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਠੀਕ ਠਾਕ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਸੁਖਜੀਤ ਸਿੰਘ ਆ।
ਫੋਨ ਨੰਬਰ ਜੀ?
98768।
ਹਾਂਜੀ।
27397।
98768।
27397।
27397।
ਹਾਂਜੀ।
ਤੇ ਸੂਆ ਕਿਹੜਾ ਰਹੂਗੀ ਜੀ ਇਹ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਆ ਕੱਦ ਕਾਠ ਚੰਗਾ ਤੇ ਵਜਨ ਵਜਨ ਦਾ ਪੂਰਾ ਹਨਾ। ਤੇ ਦੁੱਧ ਬਾਈ ਕਿੰਨਾ ਕੁ ਪਾਇਆ ਦੂਜੇ ਸੂਏ ਨੇ?
ਦੂਜੇ ਸੂਏ ਆਪਣੇ ਕੋਲ 14, 14.5 ਲੀਟਰ ਅਸੀਂ ਚੋਇਆ ਹੈਗਾ।
ਠੀਕ ਆ ਗੱਲ। ਵੀ ਐਤਕੀ ਜਿਵੇਂ ਤੀਜਾ ਸੂਆ ਕਿੰਨਾ ਕੁ ਪਾ ਸਕਦੀ ਆ?
ਵਧੂ ਵੀ 16 ਤੱਕ ਜਾ ਸਕਦੀ ਹੈ।
16, 16.5 ਦੇ ਲਗਭਗ ਹਨਾ?
ਲਗਭਗ ਜਾ ਸਕਦੀ ਹੈ।
ਆ ਤੇ ਬਾਕੀ ਹਵਾਨਾ ਸੱਜਣੋ ਚੰਗਾ ਰੱਖਦੀ ਆ, ਕੱਦ ਵੀ ਚੰਗਾ। ਤੇ ਜਦੋਂ ਇੱਧਰਲੇ ਬੰਨੇ ਜਾਊਗੀ ਉਦੋਂ ਲੱਭੀ ਕਰਾ ਦੀਂ ਚੈੱਕ, ਥੋੜਾ ਜਿਹਾ ਡਰਦੀ ਜ਼ਰੂਰ ਆ। ਹਵਾਨਾ ਤਾਂ ਇਹ ਮੰਨ ਲਓ ਵੀ ਜੇ ਬਾਈ ਯਾਰ 17 ਕਹਦੇ, 17 ਵੀ ਓਟਦਾ, ਇੰਨਾ ਕੁ ਹਵਾਨਾ ਮੱਝ ਦਾ। ਤੇ ਚਵਾਈ ਦੀ ਕਿਵੇਂ ਆ ਜੀ?
ਬਹੁਤ ਵਧੀਆ।
ਭੋਲੀ ਜਮਾ?
ਪੂਰੀ ਪੋਲੀ।
ਠੀਕ ਆ ਗੱਲ, ਤੋਰ ਦੋ ਖੋਲ ਕੇ ਇੱਧਰ ਨੂੰ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਵਜਨ ਆ ਗਿਆ ਪੂਰਾ ਫੁੱਲ, ਕੱਦ ਵੀ ਚੰਗਾ ਤੇ ਥੋੜੀ ਜਿਹੀ ਪੂਛ ਮੈਂ ਜ਼ਰੂਰ ਕਹੂੰਗਾ ਥੋੜੀ ਛੋਟੀ ਆ ਗਈ। ਤੇ ਬਾਕੀ ਨਾ ਇੱਥੇ ਤੋਂ ਹਵਾਨਾ ਚੈੱਕ ਕਰ ਸਕਦੇ ਹੋ। ਘਰੇਲੂ ਮੱਝ ਆ, ਬਾਈ ਕਹਿੰਦਾ ਘਰ ਦੀ ਪਾਲੀ ਵੀ ਆ। ਲੈ ਚੱਲੋ ਬਾਈ ਇੱਧਰਲੇ ਬੰਨੇ। ਤੇ ਕੱਦ ਕਾਠ ਵੀ ਚੰਗਾ, ਬਾਡੀ ਵੀ ਪੂਰੀ ਫੁੱਲ ਆ। ਤੇ ਦਿਨ ਕੈ ਕੁ ਕੱਢਦੀ ਆ ਬਾਈ ਇਹ?
ਦਿਨ 6 ਤਰੀਕ ਨੂੰ ਪੂਰੇ ਹੁੰਦੇ ਆ, ਇੱਕ ਦਿਨ ਵੱਧ ਘੱਟ ਵੀ ਕਰ ਸਕਦੇ।
ਠੀਕ ਆ ਗੱਲ ਆ, 6 ਨੂੰ ਬਾਈ ਕਹਿੰਦਾ ਦਿਨ ਪੂਰੇ ਨੇ, ਇੱਕ ਅੱਧਾ ਦਿਨ ਵੱਧ ਵੀ ਲੈ ਜੂ।
ਬਸ, ਬਸ।
ਇੱਥੋਂ ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ, ਘੁਮਾ ਲਓ, ਕੇਰਾਂ ਹੋਰ ਲੈ ਚਲੋ ਉੱਧਰਲੇ ਬੰਨੇ।
ਚੱਲ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਹਵਾਨਾ ਚੈੱਕ। ਚਵਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਵੀ ਪੂਰੀ ਵਧੀਆ।
ਪੋਲੀ ਸ਼ਰਲਾ
ਪੂਰੀ ਪੋਲੀ ਆ। ਬੁੜੀਆਂ ਵੀ ਚੋਂਦੇ ਨੇ, ਅਸੀਂ ਆਪ ਵੀ ਚੋਣੇ ਆ।
ਠੀਕ ਆ ਗੱਲ। ਤੇ ਅੰਦਰਲੇ ਬੰਨੇ ਲੈ ਚਲੋ।
ਚੋਣ ਵਾਲੀ ਕੋਈ ਚੱਕਰ ਨਹੀਂ ਹੈਗਾ।
ਠੀਕ ਆ ਗੱਲ। ਚਵਾਈ ਦੀ ਬਾਈ ਕਹਿੰਦਾ ਰਹੂਗੀ ਪੂਰੀ ਅਸਲ ਤੇ ਨਸਾਂ ਨੁਸਾਂ ਵੀ ਚੰਗੀਆਂ ਤੇ ਕੱਦ ਵੀ ਚੰਗਾ। ਇੱਥੇ ਬੰਨ ਲਓ ਜੀ, ਚੱਲ ਕੇ ਬੰਨ ਲਓ, ਬੰਨ ਲਓ, ਬੰਨ ਲਓ, ਇੱਥੇ ਬੰਨ ਲਓ। ਤੇ ਬਾਕੀ ਸੱਜਣੋ ਇੱਥੇ ਤੋਂ ਹਵਾਨਾ ਕਰ ਸਕਦੇ ਹੋ ਚੈੱਕ, ਉੱਤੋਂ ਲਾ ਕੇ ਇਹ ਮੰਨ ਲਓ ਥੱਲੇ ਤੱਕ ਹਵਾਨਾ ਰੱਖਦੀ ਆ, ਪੂਰਾ ਵੱਡਾ ਹਵਾਨਾ, ਸਾਈਜ਼ ਵੀ ਚੰਗਾ। ਤੇ ਪੂਛ ਵਾਲਾ ਮੈਂ ਕਹੂੰਗਾ ਥੋੜਾ ਜਿਹਾ ਨੈਗੇਟਿਵ ਪੁਆਇੰਟ ਆ, ਉਦਾਂ ਝੋਟੀ ਇਹ ਮੰਨ ਲਓ ਵੀ 100 ਦੀ 100 ਰਹੂਗੀ ਹਰੇਕ ਪੱਖ ਤੋਂ। ਇੱਥੋਂ ਕਰਾ ਦੀਂ ਲੱਭੀ ਚੈੱਕ, ਇੱਥੋਂ ਸਾਈਡ ਤੋਂ ਕਰਾ ਦੇ ਚੈੱਕ, ਜਦੋਂ ਪਰਲੇ ਬੰਨੇ ਜਾਊ ਤੇ ਹਵਾਨਾ ਕਰਾ ਦੀਂ ਚੈੱਕ। ਤੇ ਬਾਕੀ ਨਸਾਂ ਨੁਸਾਂ ਚੰਗੀਆਂ ਰੱਖਦੀ ਆ, ਇੱਥੇ ਸਾਈਡਾਂ ਤੇ ਵੀ ਨਸਾਂ ਫੁੱਲ ਆ ਤੇ ਹਵਾਨਾ ਵੀ ਮੈਂ ਕਹੂੰਗਾ ਬਿੰਦੂਆਂ ਵਾਲਾ ਰੱਖਦੀ ਆ, ਭਰਾ ਕਹਿੰਦੇ ਨੇ। ਤੇ ਇੱਥੋਂ ਕਰਾ ਦੇ ਚੈੱਕ, ਜਿਵੇਂ ਟਿੱਕੀਆਂ ਵਾਲਾ ਵੀ ਕਹਿੰਦੇ ਨੇ ਸੱਜਣ ਕਈ। ਇਹ ਇੱਥੋਂ ਮਾਰਦੀ ਕੈਮਰਾ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ 1,35,000 ਇਹਦਾ।
1.35 ਫਿਕਸ ਜੀ, ਕਿੰਨੇ ਦੀ ਦੇ ਦਾਂਗੇ? ਜਮੀ ਹਾਂ ਨਾ ਜੀ।
ਇੱਕ ਤੀਹ ਤੋਂ ਨਹੀਂ ਘਟਦੀ ਜੀ।
1 ਲੱਖ ਤੇ 30,000 ਦੀ ਦੇ ਦਾਂਗੇ।
30,000।
ਦੂਜੇ ਸੂਏ ਦਾ ਮਾਰਦੇ ਲੱਭੀ ਕੈਮਰਾ, ਬਾਈ ਕਹਿੰਦਾ 14 ਕਿਲੋ, ਇੱਥੋਂ ਕਰਾ ਦੀਂ ਹਵਾਨਾ ਚੈੱਕ ਇਹਦਾ। ਦਿਨ ਕੱਢਦੀ ਆ 5 ਤੋਂ 7 ਤੇ ਬਾਕੀ ਨਸਾਂ ਨੁਸਾਂ ਵੀ ਕਮਾਲ ਦੀਆਂ ਰੱਖਦੀ ਆ ਸਾਰੇ ਪਾਸੇ। ਤੇ ਆਹ ਪਲਾਈ ਸਾਰੀ ਕੱਢ ਜੂ ਹਵਾਨੇ ਚੋਂ ਜਦੋਂ ਮੱਝ ਰੈਡੀ ਹੋਊਗੀ ਜਾ ਕੇ। ਤੇ ਰੇਟ ਇਹਦਾ ਬਿਲਕੁਲ ਜਾਇਜ਼ ਜਿਹਾ ਰਹੂਗਾ, 1.30 ਫਿਕਸ ਰੇਟ ਜਿਹਾ ਰਹੂਗਾ। ਨੰਬਰ ਕੇਰਾਂ ਹੋਰ ਬੋਲ ਦਿਓ ਜੀ।
ਨੰਬਰ ਹੈ 98768।
ਹਾਂਜੀ।
27397।
98700 27300 27397 ਬਾਈ ਦਾ ਨੰਬਰ ਆ।
68। 97।
ਪਿੰਡ ਰਹੂਗਾ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਮੱਝ ਪਸੰਦ ਆਊਗੀ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।